ਜੀ ਸਰ, ਇੱਕ ਸਰਕਾਰ ਦੇ ਵੱਲੋਂ ਜਿਹੜਾ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਗ੍ਰੀਨ ਟੈਕਸ ਨੂੰ ਲੈ ਕੇ, ਉਹ ਕੀ ਚੀਜ਼ ਹੈ ਤੇ ਤੁਹਾਡੇ ਕੋਲ ਨੋਟੀਫਿਕੇਸ਼ਨ ਵਗੈਰਾ ਆ ਗਿਆ, ਇੱਕ ਵਾਰੀ ਜਿਹੜੀ ਜਨਤਾ ਹੈਗੀ ਉਹਨੂੰ ਦੱਸ ਦਿਓ।
ਹਾਂਜੀ, ਗੌਰਮੈਂਟ ਵੱਲੋਂ ਨਵਾਂ ਗ੍ਰੀਨ ਟੈਕਸ ਦੀ ਜਿਹੜੀ ਹੈਗੀ ਨੋਟੀਫਿਕੇਸ਼ਨ ਕੀਤੀ ਗਈ ਹੈ, ਜਿਹਦੇ ਵਿੱਚ ਕਿ ਜਿਹੜੀਆਂ ਨੋਨ ਕਮਰਸ਼ੀਅਲ ਵਹੀਕਲਸ ਹੈ, ਉਹ ਜਦੋਂ 15 ਸਾਲਾਂ ਬਾਅਦ ਰੀਨਿਊ ਹੋਣਗੀਆਂ ਤੇ ਉਹਨਾਂ 'ਤੇ ਗ੍ਰੀਨ ਟੈਕਸ ਲੈਵੀ ਹੋਏਗਾ। ਮੋਟਰਸਾਈਕਲ ਦਾ ਅਲੱਗ ਰੇਟ ਹੈ, ਕਾਰ ਦਾ ਅਲੱਗ ਰੇਟ ਹੈ ਅਤੇ ਜਿਹੜੀ ਟਰਾਂਸਪੋਰਟ ਵਹੀਕਲਸ ਆ, ਉਹ ਹਰ 8 ਸਾਲ ਬਾਅਦ ਜਦੋਂ ਵੀ ਫਿਟਨੈਸ ਕਰਵਾਉਣ ਆਉਣਗੇ, ਉਹਨਾਂ 'ਤੇ ਗ੍ਰੀਨ ਟੈਕਸ ਐਪਲੀਕੇਬਲ ਹੋਏਗਾ।
ਸਰ, ਇਹ ਕਦੋਂ ਤੋਂ ਜਿਹੜੇ ਲਾਗੂ ਹੋਏਗਾ?
1 ਸਤੰਬਰ ਤੋਂ, ਜੋ ਨੋਟੀਫਿਕੇਸ਼ਨ ਲਿਖਿਆ, 1 ਸਤੰਬਰ 2024 ਤੋਂ ਇਹ ਲਾਗੂ ਹੋਏਗਾ।
ਤੇ ਜੇ ਗੱਲ ਕਰੀਏ ਸਰ, ਇਹਦੀ ਚਾਰਜਿਸ ਕੀ ਫੀਸ ਕੀ ਰੱਖੀ ਗਈ ਹੈ, ਕੀ ਕਾਰਨ ਕੀ ਦੱਸਿਆ ਗਿਆ? ਕਿਉਂਕਿ ਪਹਿਲਾਂ ਹੀ ਬੜੇ ਲੋਕ ਜਿਹੜੇ ਟੈਕਸ ਦੇ ਰਹੇ, ਰੋਡ ਟੈਕਸ ਹੋ ਗਿਆ ਜਾਂ ਇੰਸ਼ੋਰੈਂਸ ਕਰਵਾ ਰਹੇ ਜਾਂ ਬਾਕੀ ਟੈਕਸ ਹੋ ਰਹੇ, ਤੇ ਇਹ ਲਗਾਉਣ ਦੀ ਕੀ ਲੋੜ ਕੀ ਪਈ ਹੈ?
ਤੇ ਜੀ ਗੌਰਮੈਂਟ ਲੈਵਲ ਡਿਸੀਜਨ ਉਹਦਾ ਰੇਟ ਇਹਨਾਂ ਦਾ ਜਿੱਦਾਂ ਮੋਟਰਸਾਈਕਲ ਦਾ ਪੈਟਰੋਲ ਵਾਲੇ ਦਾ 500 ਰੁਪਇਆ ਹੈਗਾ ਅਤੇ ਡੀਜ਼ਲ ਵਾਲੇ ਦਾ 1000 ਹੈ।
ਜੀ।
ਜਿਹੜਾ ਫੋਰ ਵੀਲਰ ਹੈਗਾ ਨੋਨ ਕਮਰਸ਼ੀਅਲ, ਉਹਦੇ ਵਿੱਚ 1500 ਸੀਸੀ ਤੋਂ ਘੱਟ ਵਾਲੇ ਦਾ 3000 ਪੈਟਰੋਲ, ਡੀਜ਼ਲ ਦਾ 4000 ਅਤੇ 1500 ਤੋਂ ਉੱਪਰ ਵਾਲੇ ਦਾ I think 4 and 6 ਹੈ ਪੈਟਰੋਲ ਅਤੇ ਡੀਜ਼ਲ ਦਾ।
ਓਕੇ, ਤੇ ਇਹ 1 ਸਤੰਬਰ ਨੂੰ ਜਿਹੜਾ ਲਾਗੂ ਹੋਵੇਗਾ?
ਹਾਂਜੀ, 1 ਸਤੰਬਰ ਤੋਂ ਲਾਗੂ।
ਸੋ ਲੋਕਾਂ ਨੂੰ ਕੀ ਅਪੀਲ ਕਰਦੇ ਹੋ, ਜਿਹੜੇ ਕਿ ਨਹੀਂ ਹਲੇ ਅਵੇਅਰ ਹੈਗੇ, ਉਹਨਾਂ ਲਈ ਕੀ ਹੋਣਾ ਚਾਹੀਦਾ?
ਕੁਛ ਨਹੀਂ ਜੀ, ਉਹ ਜਦੋਂ ਵੀ ਅੱਗੇ ਐਪਲੀਕੇਸ਼ਨ ਆਏਗੀ, ਵੈਸੇ ਤਾਂ ਇਹ ਸਿਸਟਮ 'ਚ ਇੰਟੀਗ੍ਰੇਟ ਹੋ ਜਾਣਾ ਚਾਹੀਦਾ ਹੈਗਾ, ਉਦੋਂ ਤੱਕ ਹੋ ਜਾਏਗਾ ਅਤੇ ਉਹ ਜਦੋਂ ਵੀ ਅਪਲਾਈ ਕਰਨਗੇ ਤਾਂ ਉਹਦੇ ਵਿੱਚ ਜਿਹੜਾ ਟੈਕਸ ਜ਼ਰੂਰ ਭਰਵਾਉਣ।
ਸਰ, ਇੱਕ ਬੈਕਲੌਗ ਐਂਟਰੀ ਨੂੰ ਲੈ ਕੇ ਬੜੀ ਦਿੱਕਤ ਆ ਰਹੀ ਹੈ ਲੋਕਾਂ ਦੀ, ਜਿਹੜੀ ਬੈਕਲੌਗ ਐਂਟਰੀਆਂ ਹੋ ਰਹੀਆਂ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਬਦੀਲੀਆਂ ਕੀਤੀਆਂ ਗਈਆਂ ਸਿਸਟਮ ਦੇ ਵਿੱਚ?
ਆਰਸੀ ਦਾ ਕਹਿ ਰਹੇ ਹੋ?
ਆਰਸੀ ਤੇ ਡਰਾਈਵਿੰਗ ਲਾਇਸੈਂਸ ਨੂੰ ਲੈ ਕੇ।
ਆਰਸੀ ਦਾ ਐਕਚੁਅਲੀ ਗੌਰਮੈਂਟ ਵੱਲੋਂ ਸਿਸਟਮ ਚੇਂਜ ਕੀਤਾ ਗਿਆ। ਪਹਿਲਾਂ ਔਨਲਾਈਨ ਪੋਰਟਲ ਹੁੰਦਾ ਸੀਗਾ, ਔਨਲਾਈਨ ਪੋਰਟਲ ਵਿੱਚ ਐਪਲੀਕੈਂਟ ਹੀ ਅਪਲਾਈ ਕਰਦਾ ਸੀਗਾ ਅਤੇ ਸਾਡੇ ਕੋਲ ਸਿਰਫ ਉਹਦੀ ਵੈਰੀਫਿਕੇਸ਼ਨ ਐਂਡ ਅਪਰੂਵਲ ਲਈ ਆਉਂਦਾ ਸੀ। ਬਟ ਉਹ ਗੌਰਮੈਂਟ ਵੱਲੋਂ ਲਾਸਟ ਈਅਰ ਬੰਦ ਕਰ ਦਿੱਤਾ ਗਿਆ ਅਤੇ ਉਹਦੇ ਵਿੱਚ ਹੁਣ ਜਿਹੜਾ ਮੈਨੂਅਲ ਪ੍ਰੋਸੈਸ ਹੈ ਕਿ ਸਾਡੇ ਆਫਿਸ 'ਚ ਐਪਲੀਕੈਂਟ ਨੇ ਮੈਨੂਅਲੀ ਅਪਲਾਈ ਕਰਨਾ, ਉਹ ਸਾਰਾ ਜਿਹੜਾ ਉਹਦਾ ਵੈਰੀਫਿਕੇਸ਼ਨ ਅਤੇ ਔਨਲਾਈਨ ਉਹਨੂੰ ਕਰਨਾ, ਉਹ ਸਾਡਾ ਆਫਿਸ ਸਟਾਫ ਕਰਦਾ ਹੈਗਾ ਅਤੇ ਉਹ ਪਹਿਲਾਂ ਚੰਡੀਗੜ੍ਹ ਜਾਂਦਾ ਹੈਗਾ ਕੇਸ, ਚੰਡੀਗੜ੍ਹ ਤੋਂ ਅਪਰੂਵਲ ਆਉਂਦੀ ਹੈ, ਉਸ ਤੋਂ ਬਾਅਦ ਹੁੰਦਾ। ਇਸ ਲਈ ਥੋੜ੍ਹਾ ਜਿਹਾ ਹੁਣ ਉਹ ਮੀਨਸ ਵੈਰੀਫਿਕੇਸ਼ਨ ਪ੍ਰੋਸੈਸ ਜ਼ਿਆਦਾ ਹੈਗਾ, ਇਸ ਲਈ ਥੋੜ੍ਹਾ ਪ੍ਰੋਸੈਸ ਲੰਬਾ, ਇਸ ਲਈ ਥੋੜ੍ਹਾ ਸਲੋਅ ਪ੍ਰੋਸੈਸ ਹੈਗਾ।
ਸਰ, ਜਿਵੇਂ ਅੰਡਰ ਏਜ ਜਿਹੜੇ ਵਾਹੀਕਲਸ ਨੇ, ਉਹਨਾਂ ਦੇ ਲੈ ਕੇ ਚਲਾਨ ਵੀ ਜਿਹੜੇ ਕੱਟੇ ਜਾ ਰਹੇ ਨੇ, ਤੇ ਡਰਾਈਵਿੰਗ ਲਾਇਸੈਂਸ ਨੂੰ ਕਿੰਨੀ ਕੁ ਜਿਹੜੇ ਕਿ ਲੋਕੀ ਬਣਵਾ ਰਹੇ ਨੇ, ਇਹ ਕਿੰਨੇ ਕੁ ਅਵੇਅਰ ਹੋਏ ਉਸ ਨਾਲ ਲੈ ਕੇ? ਲੱਗਦਾ ਕਿ ਅੱਗੇ ਨਾਲੋਂ ਜਿਹੜੀ ਐਪਲੀਕੇਸ਼ਨਸ ਵਾਧੂ ਹੋਣ ਲੱਗੀਆਂ ਇਹਨਾਂ 'ਚ?
ਲਰਨਿੰਗ ਹਾਂਜੀ, ਉਹ ਐਗਜ਼ੈਕਟ ਡਾਟਾ ਤਾਂ ਨਹੀਂ ਹੈ, ਬਟ ਹਾਂ ਐਪਲੀਕੇਸ਼ਨ ਵੱਧ ਆਈਆਂ ਲਰਨਿੰਗ ਲਾਇਸੈਂਸ ਦੀਆਂ ਹੋ ਰਹੀਆਂ, ਪਹਿਲਾਂ ਵੀ ਆਉਂਦੇ ਸੀ, ਬਟ ਹੁਣ ਥੋੜ੍ਹਾ ਹੋਰ ਲਰਨਿੰਗ ਲਾਇਸੈਂਸ ਜ਼ਿਆਦਾ ਅਪਲਾਈ ਹੋ ਰਿਹਾ ਨੇ।
Thank you.